ਲੈਂਡ ਪੂਲਿੰਗ ਸਕੀਮ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੈ ਤੇ ਸਭ ਤੋਂ ਵੱਡੇ ਟਰੈਕਟਰ ਮਾਰਚ ਹੈ ਜਿਹੜੇ ਉਹ ਲੁਧਿਆਣੇ ਦੇ ਪਿੰਡਾਂ ਦੇ ਵਿੱਚ, ਜਿੱਥੇ ਸਭ ਤੋਂ ਵੱਡੇ ਪੱਧਰ ਤੇ ਉੱਤੇ ਜ਼ਮੀਨ ਆਈ ਹੈ ਕਿਸਾਨਾਂ ਦੀ। ਤਾਂ ਟਰੈਕਟਰ ਮਾਰਚ ਤੁਸੀਂ ਦੇਖ ਸਕਦੇ ਹੋ, ਐਸਕੇਐਮ ਨੇ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀ। ਤਾਂ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਉਤਰੇ ਹੈ। ਇੱਕ ਗੱਲ ਦੱਸ ਦਈਏ ਕਿ ਬੀਤੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਟਾਰਗੇਟ ਤੇ ਸੀ ਕਿਸਾਨ ਜਥੇਬੰਦੀਆਂ। ਤਾਂ ਉਹ ਵਾਰ-ਵਾਰ ਇਹ ਕਹਿੰਦੇ ਸੀ ਇਹ ਵਿਹਲੇ ਆ, ਇਹਨਾਂ ਨੂੰ ਕੰਮ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਕਿਸਾਨ ਅਸੀਂ ਹੈ, ਕਿਸਾਨ ਉਹ ਹੁੰਦਾ ਜਿਹੜਾ ਖੇਤ ਜਾਂਦਾ। ਪਰ ਅੱਜ ਉਹੀ ਐਸਕੇਐਮ ਨੇ, ਉਹੀ ਕਿਸਾਨ ਜਥੇਬੰਦੀਆਂ ਨੇ ਦਿਖਾ ਦਿੱਤਾ ਹੈ ਕਿ ਅੱਜ ਵੀ ਕਿਸਾਨ ਜਥੇਬੰਦੀਆਂ ਜਿਵੇਂ ਇਹ ਕਹਿੰਦੇ ਆ ਕਿ ਪੈਰਲਲ ਸਰਕਾਰ ਚਲਾਉਂਦੇ ਆ, ਤਾਂ ਉਹ ਪੈਰਲਲ ਸਰਕਾਰ ਫਿਰ ਸੜਕਾਂ ਤੇ ਉਤਰੀ ਹੈ। ਤੁਸੀਂ ਜਥੇਬੰਦੀਆਂ ਦੇ ਝੰਡੇ ਟਰੈਕਟਰਾਂ ਤੇ ਦੇਖ ਸਕਦੇ ਹੋ, ਜਥੇਬੰਦੀਆਂ ਦੇ ਝੰਡਿਆਂ ਦੇ ਨਾਲ ਜਿਹੜੇ ਬਜ਼ੁਰਗ ਹੈ, ਕਿਸਾਨ ਸਾਰੇ ਜਿਹੜੇ ਆ ਉਹ ਟਰੈਕਟਰਾਂ ਤੇ ਬੈਠੇ ਦਿਖਾਈ ਦਿੰਦੇ ਆ। ਤਾਂ ਇਹ ਅੱਜ ਸਾਬਤ ਕੀਤਾ ਫਿਰ ਐਸਕੇਐਮ ਨੇ, ਇਹ ਸਾਬਤ ਕੀਤਾ ਕਿਸਾਨਾਂ ਨੇ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਇਹਦੇ ਖਿਲਾਫ ਜਿਸ ਤਰੀਕੇ ਦਾ ਮਾਹੌਲ ਬਣ ਗਿਆ, ਇਹ ਨਾ ਹੋਵੇ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਲੈਂਦੀ ਲੈਂਦੀ ਆਪਣੀ ਸਿਆਸੀ ਜ਼ਮੀਨ ਗਵਾ ਦੇਵੇ, ਆਪਣੀ ਸਿਆਸੀ ਜ਼ਮੀਨ ਤੋਂ ਵਿਰਵੀ ਰਹਿ ਜਾਵੇ, ਕਿਉਂਕਿ ਕਿਸਾਨ ਜਥੇਬੰਦੀਆਂ, ਆਮ ਲੋਕ ਜਿਸ ਤਰੀਕੇ ਨਾਲ ਸੜਕਾਂ ਤੇ ਉਤਰੇ ਆਏ ਆ, ਅੱਜ ਤੁਸੀਂ ਦੇਖ ਸਕਦੇ ਹੋ ਕਿਲੋਮੀਟਰਾਂ ਦੇ ਕਾਫਲੇ ਲਗਾਤਾਰ ਟਰੈਕਟਰ ਤੁਹਾਨੂੰ ਲੰਘਦੇ ਨਜ਼ਰ ਆਉਣਗੇ। ਕਿਲੋਮੀਟਰਾਂ ਦੇ ਜਿਹੜੇ ਕਾਫਲੇ ਟਰੈਕਟਰਾਂ ਦੇ ਉਹ ਸੜਕਾਂ ਦੇ ਉੱਤੇ ਆ ਗਏ ਨੇ। ਇਹ ਇੱਕ ਪਿੰਡ ਦੀ ਗੱਲ ਹੈ, ਇਹ ਯੋਧਾ ਪਿੰਡ ਤੋਂ ਸ਼ੁਰੂ ਹੋਇਆ ਜਿਹੜਾ ਟਰੈਕਟਰ ਮਾਰਚ ਹੈ। ਜੇਕਰ ਤੁਸੀਂ ਮੁੱਲਾਂਪੁਰ ਜਾਓਗੇ ਉੱਥੇ, ਜਗਰਾਉਂ ਜਾਓਗੇ ਉੱਥੇ, ਤੁਸੀਂ ਕੂਮ ਕਲਾਂ ਪਿੰਡ ਜਾਓਗੇ ਉੱਥੇ, ਸਾਰੇ ਪਾਸੇ ਤੁਹਾਨੂੰ ਇਸੇ ਤਰੀਕੇ ਨਾਲ ਟਰੈਕਟਰ ਦਿਖਾਈ ਦੇਣਗੇ, ਟਰੈਕਟਰਾਂ 'ਚ ਕਿਸਾਨ ਦਿਖਾਈ ਦੇਣਗੇ। ਵੱਖੋ ਵੱਖਰੇ ਤਰੀਕੇ ਦੇ ਨਾਲ ਕਿਸਾਨ ਗੱਡੀਆਂ ਭਰ ਭਰ ਕੇ ਵੀ ਨਾਲ ਜਿਹੜੇ ਆ ਉਹ ਜਾ ਰਹੇ ਆ, ਗੱਡੀਆਂ ਭਰ ਭਰ ਕੇ ਵੀ ਕਿਸਾਨ ਜਾ ਰਹੇ ਆ। ਤਾਂ ਉਹੀ ਮਾਹੌਲ ਫਿਰ ਬਣਦਾ ਜਾ ਰਿਹਾ। ਕਿਸਾਨੀ ਅੰਦੋਲਨ, ਦਿੱਲੀ ਦਾ ਜੋ ਕਿਸਾਨੀ ਅੰਦੋਲਨ ਸੀ ਉਸ ਵਾਲੇ ਪਾਸੇ ਨੂੰ ਫਿਰ ਮਾਹੌਲ ਬਣਦਾ ਜਾ ਰਿਹਾ। ਇਹ ਨਾ ਹੋਵੇ ਕਿ ਮੁੜ ਪੰਜਾਬ ਦੇ ਵਿੱਚ ਉਸ ਤੋਂ ਵੱਡਾ ਮੋਰਚਾ ਵੱਡਾ ਮੋਰਚਾ ਲੱਗ ਜਾਵੇ ਤੇ ਸਰਕਾਰ ਤੋਂ ਇਹ ਮੋਰਚਾ ਸਾਂਭਿਆ ਨਾ ਜਾਵੇ। ਇੱਥੋਂ ਤੱਕ ਵੀ ਚਰਚਾ ਹੈ ਕਿ ਸਰਕਾਰ ਇਹਦੇ ਤੇ ਆਪਣੀ ਪਾਲਿਸੀ ਵਾਪਸ ਲੈ ਸਕਦੀ ਹੈ, ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਕਿਸਾਨ ਮੈਦਾਨ ਦੇ ਵਿੱਚ ਨਿੱਤਰਿਆ, ਜਿਸ ਤਰੀਕੇ ਦੇ ਨਾਲ ਕਿਸਾਨ ਲਗਾਤਾਰ ਲੜ ਰਹੇ ਹੈ, ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਟਰੈਕਟਰ ਮਾਰਚ ਵੱਡੇ ਹੋ ਰਹੇ ਆ, ਟਰੈਕਟਰ ਮਾਰਚ ਬਹੁਤ ਵੱਡੇ ਪੱਧਰ ਤੇ, ਪਿੱਛੇ ਲਗਾਤਾਰ ਟਰੈਕਟਰ ਹਾਲੇ ਜਿਹੜੇ ਆ ਉਹ ਆ ਰਹੇ ਆ। ਲਗਾਤਾਰ ਕਿਸਾਨ ਟਰੈਕਟਰਾਂ ਤੇ ਸਵਾਰ ਹੋ ਕੇ ਲੁਧਿਆਣੇ ਵੱਲ ਨੂੰ, ਲੁਧਿਆਣੇ ਦੇ ਪਿੰਡਾਂ ਨੂੰ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਇਸ ਪਾਲਿਸੀ ਦੇ ਅੰਦਰ ਆ ਗਈ ਹੈ, ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਪਿੰਡਾਂ 'ਚ ਮਾਰਚ ਕੱਢਣਗੇ, ਦਿਖਾਉਣਗੇ, ਸ਼ਕਤੀ ਪ੍ਰਦਰਸ਼ਨ ਹੋਵੇਗਾ। ਇਸ ਤੋਂ ਬਾਅਦ ਵੱਡਾ ਇਕੱਠ ਜਿਹੜਾ ਕਿਸਾਨਾਂ ਦਾ ਉਹ ਚੌਵੀ ਅਗਸਤ ਨੂੰ ਮੁੱਲਾਂਪੁਰ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਹੋਣ ਜਾ ਰਿਹਾ। ਉੱਥੇ ਵੱਡੀ ਗਿਣਤੀ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਕਿਸਾਨ ਪਹੁੰਚਣਗੇ। ਆ ਕਾਲੇ ਝੰਡੇ ਝੰਡਿਆਂ ਦੇ ਉੱਤੇ ਵੀ ਲਿਖਿਆ ਹੋਇਆ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਮਤਲਬ ਕਿਸਾਨਾਂ ਦੇ ਮਨ ਦੇ ਵਿੱਚ ਰੋਹ ਹੈ। ਸਰਕਾਰ ਵਾਰ-ਵਾਰ ਇਹ ਕਹਿ ਰਹੀ ਹੈ ਪਾਲਿਸੀ ਬਹੁਤ ਚੰਗੀ ਹੈ, ਸਰਕਾਰ ਵਾਰ-ਵਾਰ ਇਹ ਕਹਿ ਰਹੀ ਹੈ ਕਿ ਪਾਲਿਸੀ ਦੇ ਫਾਇਦੇ ਹੀ ਬਹੁਤ ਹੈ, ਪਰ ਕਿਸਾਨ ਜਦੋਂ ਕਹਿੰਦੇ ਆ ਕਿ ਪੰਜਾਬ ਦੇ ਲੋਕਾਂ ਦੇ ਮਨ ਨੂੰ ਜਿਹੜੀ ਗੱਲ ਜੱਜੇ, ਪੰਜਾਬ ਦੇ ਲੋਕਾਂ ਦੇ ਮਨ ਨੂੰ ਆਮ ਆਦਮੀ ਪਾਰਟੀ ਜਚੀ ਸੀ ਤਾਂ ਲੋਕਾਂ ਨੇ ਮਨਾਂ ਮੂੰਹੀਂ ਵੋਟਾਂ ਪਾਈਆਂ, ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਪਾਲਿਸੀ ਨਹੀਂ ਜਚੀ ਤਾਂ ਹੁਣ ਸਰਕਾਰ ਵੱਖੋ ਵੱਖਰੇ ਤਰੀਕੇ ਨਾਲ ਜ਼ੋਰ ਜ਼ਰੂਰ ਲਾ ਰਹੀ ਹੈ, ਸਮਝਾਉਣ ਦੇ ਉੱਤੇ, ਬੁਝਾਉਣ ਦੇ ਉੱਤੇ ਲਾਲਚ ਦੇ ਰਹੀ ਹੈ, ਪਰ ਲੋਕਾਂ ਦੇ ਮਨ 'ਚੋਂ ਇਹ ਪਾਲਿਸੀ ਰੱਦ ਹੋ ਚੁੱਕੀ ਹੈ। ਤੇ ਇਹ ਵੀ ਭਗਵੰਤ ਸਿੰਘ ਮਾਨ ਕਹਿੰਦੇ ਰਹੇ ਆ ਕਿ ਜਿਹੜੀ ਗੱਲ ਲੋਕਾਂ 'ਚੋਂ ਰੱਦ ਹੋ ਜੇ, ਲੋਕ ਵੱਡੇ ਹੁੰਦੇ ਨੇ, ਉਹ ਚੀਜ਼ ਫਿਰ ਰੱਦ ਹੀ ਹੁੰਦੀ ਹੈ। ਲੋਕ ਆਪਣੀਆਂ ਜ਼ਮੀਨਾਂ ਦੀ ਬਚਾਉਣ ਦੇ ਲਈ ਵੱਖੋ ਵੱਖਰੇ ਤਰੀਕੇ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਲਗਾਤਾਰ ਸਰਕਾਰ ਖਿਲਾਫ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਸਰਕਾਰ ਦੇ ਪਿੰਡਾਂ ਦੇ ਵਿੱਚ ਵੜਨ ਦੇ ਬੋਰਡ ਖਿਲਾਫ ਲਾ ਰਹੇ ਆ। ਸੋ ਇਹ ਮਾਹੌਲ ਪੰਜਾਬ 'ਚ ਬਣਿਆ ਹੋਇਆ, ਪੰਜਾਬ ਦੀ ਤਸਵੀਰ ਹੈ। ਪੰਜਾਬ ਵਾਰ-ਵਾਰ ਉਬਾਲਾ ਮਾਰਦਾ ਤੇ ਪੰਜਾਬ ਨੇ ਉਬਾਲਾ ਅੱਜ ਫਿਰ ਮਾਰਿਆ। ਵੱਡੀ ਗਿਣਤੀ ਦੇ ਵਿੱਚ ਤੁਸੀਂ ਸੜਕਾਂ ਤੇ ਆਓਗੇ ਤਾਂ ਤੁਹਾਨੂੰ ਟਰੈਕਟਰ ਮਾਰਚ ਦੇਖਣ ਨੂੰ ਮਿਲਣਗੇ। ਜਾਮ ਲੱਗੇ ਹੋਏ ਆ, ਮੇਨ ਹਾਈਵੇ ਤੱਕ ਜਾਮ ਕੀਤੇ ਹੋਏ ਆ ਕਿਸਾਨਾਂ ਨੇ। ਇਹ ਤਸਵੀਰਾਂ ਦੱਸਦੀਆਂ ਨੇ ਕਿ ਮੁੜ ਤੋਂ ਵੀਹ ਵੀਹ ਵਾਲਾ ਅੰਦੋਲਨ ਬਣਦਾ ਨਜ਼ਰ ਆ ਰਿਹਾ। ਪੰਜਾਬ ਦੀ ਧਰਤੀ, ਪੰਜਾਬ ਦੀ ਧਰਤੀ ਤੇ ਫਿਰ ਉਹ ਚੀਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਪੰਜਾਬ ਫਿਰ ਦਾ ਪੰਜਾਬ ਦਾ ਖੂਨ ਖੌਲ ਰਿਹਾ, ਪੰਜਾਬ ਦੁਬਾਰਾ ਸੜਕਾਂ ਤੇ ਆ ਗਿਆ। ਤਾਂ ਇਹ ਚੀਜ਼ਾਂ ਦੱਸ ਦੇਣਗੀਆਂ ਅੱਜ ਸਰਕਾਰ ਨੂੰ। ਹੋ ਸਕਦਾ ਹੈ ਕਿ ਸਰਕਾਰ ਇਸ ਰੋਡ ਸ਼ੋਅ ਤੋਂ ਬਾਅਦ ਹੀ ਕੋਈ ਫੈਸਲਾ ਇਸ ਪਾਲਿਸੀ ਨੂੰ ਲੈ ਕੇ ਲੈ ਲਵੇ। ਲੈਂਡ ਪੂਲਿੰਗ ਸਕੀਮ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੈ ਤੇ ਸਭ ਤੋਂ ਵੱਡੇ ਟਰੈਕਟਰ ਮਾਰਚ ਹੈ ਜਿਹੜੇ ਉਹ ਲੁਧਿਆਣੇ ਦੇ ਪਿੰਡਾਂ ਦੇ ਵਿੱਚ, ਜਿੱਥੇ ਸਭ ਤੋਂ ਵੱਡੇ ਪੱਧਰ ਤੇ ਉੱਤੇ ਜ਼ਮੀਨ ਆਈ ਹੈ ਕਿਸਾਨਾਂ ਦੀ। ਤਾਂ ਟਰੈਕਟਰ ਮਾਰਚ ਤੁਸੀਂ ਦੇਖ ਸਕਦੇ ਹੋ, ਐਸਕੇਐਮ ਨੇ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀ, ਤਾਂ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਉਤਰੇ ਹੈ। ਇੱਕ ਗੱਲ ਦੱਸ ਦਈਏ ਕਿ ਬੀਤੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਟਾਰਗੇਟ ਤੇ ਸੀ ਕਿਸਾਨ ਜਥੇਬੰਦੀਆਂ, ਤਾਂ ਉਹ ਵਾਰ-ਵਾਰ ਇਹ ਕਹਿੰਦੇ ਸੀ ਇਹ ਵਿਹਲੇ ਆ, ਇਹਨਾਂ ਨੂੰ ਕੰਮ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਕਿਸਾਨ ਅਸੀਂ ਹੈ, ਕਿਸਾਨ ਉਹ ਹੁੰਦਾ ਜਿਹੜਾ ਖੇਤ ਜਾਂਦਾ। ਪਰ ਅੱਜ ਉਹੀ ਐਸਕੇਐਮ ਨੇ, ਉਹੀ ਕਿਸਾਨ ਜਥੇਬੰਦੀਆਂ ਨੇ ਦਿਖਾ ਦਿੱਤਾ ਹੈ ਕਿ ਅੱਜ ਵੀ ਕਿਸਾਨ ਜਥੇਬੰਦੀਆਂ ਜਿਵੇਂ ਕਹਿੰਦੇ ਆ ਕਿ ਪੈਰਲਲ ਸਰਕਾਰ ਚਲਾਉਂਦੇ ਆ, ਤਾਂ ਉਹ ਪੈਰਲਲ ਸਰਕਾਰ ਫਿਰ ਸੜਕਾਂ ਤੇ ਉਤਰੀ ਹੈ। ਤੁਸੀਂ ਜਥੇਬੰਦੀਆਂ ਦੇ ਝੰਡੇ ਟਰੈਕਟਰਾਂ ਤੇ ਦੇਖ ਸਕਦੇ ਹੋ, ਜਥੇਬੰਦੀਆਂ ਦੇ ਝੰਡਿਆਂ ਦੇ ਨਾਲ ਜਿਹੜੇ ਬਜ਼ੁਰਗ ਹੈ, ਕਿਸਾਨ ਸਾਰੇ ਜਿਹੜੇ ਹੈ ਉਹ ਟਰੈਕਟਰਾਂ ਤੇ ਬੈਠੇ ਦਿਖਾਈ ਦਿੰਦੇ ਆ। ਤਾਂ ਇਹ ਅੱਜ ਸਾਬਤ ਕੀਤਾ ਫਿਰ ਐਸਕੇਐਮ ਨੇ, ਇਹ ਸਾਬਤ ਕੀਤਾ ਕਿਸਾਨਾਂ ਨੇ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਇਹਦੇ ਖਿਲਾਫ ਜਿਸ ਤਰੀਕੇ ਦਾ ਮਾਹੌਲ ਬਣ ਗਿਆ, ਇਹ ਨਾ ਹੋਵੇ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਲੈਂਦੀ ਲੈਂਦੀ ਆਪਣੀ ਸਿਆਸੀ ਜ਼ਮੀਨ ਗਵਾ ਦੇਵੇ, ਆਪਣੀ ਸਿਆਸੀ ਜ਼ਮੀਨ ਤੋਂ ਵਿਰਵੀ ਰਹਿ ਜਾਵੇ, ਕਿਉਂਕਿ ਕਿਸਾਨ ਜਥੇਬੰਦੀਆਂ, ਆਮ ਲੋਕ ਜਿਸ ਤਰੀਕੇ ਨਾਲ ਸੜਕਾਂ ਤੇ ਉਤਰੇ ਆਏ ਆ, ਅੱਜ ਤੁਸੀਂ ਦੇਖ ਸਕਦੇ ਹੋ ਕਿਲੋਮੀਟਰਾਂ ਦੇ ਕਾਫਲੇ ਲਗਾਤਾਰ ਟਰੈਕਟਰ ਤੁਹਾਨੂੰ ਲੰਘਦੇ ਨਜ਼ਰ ਆਉਣਗੇ। ਕਿਲੋਮੀਟਰਾਂ ਦੇ ਜਿਹੜੇ ਕਾਫਲੇ ਟਰੈਕਟਰਾਂ ਦੇ ਉਹ ਸੜਕਾਂ ਦੇ ਉੱਤੇ ਆ ਗਏ ਨੇ। ਇਹ ਇੱਕ ਪਿੰਡ ਦੀ ਗੱਲ ਹੈ, ਇਹ ਯੋਧਾ ਪਿੰਡ ਤੋਂ ਸ਼ੁਰੂ ਹੋਇਆ ਜਿਹੜਾ ਟਰੈਕਟਰ ਮਾਰਚ ਹੈ। ਜੇਕਰ ਤੁਸੀਂ ਮੁੱਲਾਂਪੁਰ ਜਾਓਗੇ ਉੱਥੇ, ਜਗਰਾਉਂ ਜਾਓਗੇ ਉੱਥੇ, ਤੁਸੀਂ ਕੂਮ ਕਲਾਂ ਪਿੰਡ ਜਾਓਗੇ ਉੱਥੇ, ਸਾਰੇ ਪਾਸੇ ਤੁਹਾਨੂੰ ਇਸੇ ਤਰੀਕੇ ਨਾਲ ਟਰੈਕਟਰ ਦਿਖਾਈ ਦੇਣਗੇ, ਟਰੈਕਟਰਾਂ 'ਚ ਕਿਸਾਨ ਦਿਖਾਈ ਦੇਣਗੇ। ਵੱਖੋ ਵੱਖਰੇ ਤਰੀਕੇ ਦੇ ਨਾਲ ਕਿਸਾਨ ਗੱਡੀਆਂ ਭਰ ਭਰ ਕੇ ਵੀ ਨਾਲ ਜਿਹੜੇ ਆ ਉਹ ਜਾ ਰਹੇ ਆ, ਗੱਡੀਆਂ ਭਰ ਭਰ ਕੇ ਵੀ ਕਿਸਾਨ ਜਾ ਰਹੇ ਆ। ਤਾਂ ਉਹੀ ਮਾਹੌਲ ਫਿਰ ਬਣਦਾ ਜਾ ਰਿਹਾ। ਕਿਸਾਨੀ ਅੰਦੋਲਨ, ਦਿੱਲੀ ਦਾ ਜੋ ਕਿਸਾਨੀ ਅੰਦੋਲਨ ਸੀ, ਉਸ ਵਾਲੇ ਪਾਸੇ ਨੂੰ ਫਿਰ ਮਾਹੌਲ ਬਣਦਾ ਜਾ ਰਿਹਾ। ਇਹ ਨਾ ਹੋਵੇ ਕਿ ਮੁੜ ਪੰਜਾਬ ਦੇ ਵਿੱਚ ਉਸ ਤੋਂ ਵੱਡਾ ਮੋਰਚਾ ਵੱਡਾ ਮੋਰਚਾ ਲੱਗ ਜਾਵੇ ਤੇ ਸਰਕਾਰ ਤੋਂ ਇਹ ਮੋਰਚਾ ਸਾਂਭਿਆ ਨਾ ਜਾਵੇ। ਇੱਥੋਂ ਤੱਕ ਵੀ ਚਰਚਾ ਹੈ ਕਿ ਸਰਕਾਰ ਇਹਦੇ ਤੇ ਆਪਣੀ ਪਾਲਿਸੀ ਵਾਪਸ ਲੈ ਸਕਦੀ ਹੈ, ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਕਿਸਾਨ ਮੈਦਾਨ ਦੇ ਵਿੱਚ ਨਿੱਤਰਿਆ, ਜਿਸ ਤਰੀਕੇ ਦੇ ਨਾਲ ਕਿਸਾਨ ਲਗਾਤਾਰ ਲੜ ਰਹੇ ਆ, ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਟਰੈਕਟਰ ਮਾਰਚ ਵੱਡੇ ਹੋ ਰਹੇ ਆ, ਟਰੈਕਟਰ ਮਾਰਚ ਬਹੁਤ ਵੱਡੇ ਪੱਧਰ ਤੇ, ਪਿੱਛੇ ਲਗਾਤਾਰ ਟਰੈਕਟਰ ਹਾਲੇ ਜਿਹੜੇ ਆ ਉਹ ਆ ਰਹੇ ਆ। ਲਗਾਤਾਰ ਕਿਸਾਨ ਟਰੈਕਟਰਾਂ ਤੇ ਸਵਾਰ ਹੋ ਕੇ ਲੁਧਿਆਣੇ ਵੱਲ ਨੂੰ, ਲੁਧਿਆਣੇ ਦੇ ਪਿੰਡਾਂ ਨੂੰ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਇਸ ਪਾਲਿਸੀ ਦੇ ਅੰਦਰ ਆ ਗਈ ਹੈ, ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਪਿੰਡਾਂ 'ਚ ਮਾਰਚ ਕੱਢਣਗੇ, ਦਿਖਾਉਣਗੇ, ਸ਼ਕਤੀ ਪ੍ਰਦਰਸ਼ਨ ਹੋਵੇਗਾ। ਇਸ ਤੋਂ ਬਾਅਦ ਵੱਡਾ ਇਕੱਠ ਜਿਹੜਾ ਕਿਸਾਨਾਂ ਦਾ ਉਹ ਚੌਵੀ ਅਗਸਤ ਨੂੰ ਮੁੱਲਾਂਪੁਰ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਹੋਣ ਜਾ ਰਿਹਾ, ਉੱਥੇ ਵੱਡੀ ਗਿਣਤੀ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਕਿਸਾਨ ਪਹੁੰਚਣਗੇ। ਆ ਕਾਲੇ ਝੰਡੇ, ਝੰਡਿਆਂ ਦੇ ਉੱਤੇ ਵੀ ਲਿਖਿਆ ਹੋਇਆ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਮਤਲਬ ਕਿਸਾਨਾਂ ਦੇ ਮਨ ਦੇ ਵਿੱਚ ਰੋਹ ਹੈ। ਸਰਕਾਰ ਵਾਰ-ਵਾਰ ਇਹ ਕਹਿ ਰਹੀ ਹੈ ਪਾਲਿਸੀ ਬਹੁਤ ਚੰਗੀ ਹੈ, ਸਰਕਾਰ ਵਾਰ-ਵਾਰ ਇਹ ਕਹਿ ਰਹੀ ਹੈ ਕਿ ਪਾਲਿਸੀ ਦੇ ਫਾਇਦੇ ਹੀ ਬਹੁਤ ਹੈ, ਪਰ ਕਿਸਾਨ ਜਦੋਂ ਕਹਿੰਦੇ ਆ ਕਿ ਪੰਜਾਬ ਦੇ ਲੋਕਾਂ ਦੇ ਮਨ ਨੂੰ ਜਿਹੜੀ ਗੱਲ ਜੱਜੇ, ਪੰਜਾਬ ਦੇ ਲੋਕਾਂ ਦੇ ਮਨ ਨੂੰ ਆਮ ਆਦਮੀ ਪਾਰਟੀ ਜਚੀ ਸੀ ਤਾਂ ਲੋਕਾਂ ਨੇ ਮਨਾਂ ਮੂੰਹੀਂ ਵੋਟਾਂ ਪਾਈਆਂ, ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਪਾਲਿਸੀ ਨਹੀਂ ਜਚੀ, ਤਾਂ ਹੁਣ ਸਰਕਾਰ ਵੱਖੋ ਵੱਖਰੇ ਤਰੀਕੇ ਨਾਲ ਜ਼ੋਰ ਜ਼ਰੂਰ ਲਾ ਰਹੀ ਹੈ, ਸਮਝਾਉਣ ਦੇ ਉੱਤੇ, ਬੁਝਾਉਣ ਦੇ ਉੱਤੇ, ਲਾਲਚ ਦੇ ਰਹੀ ਹੈ, ਪਰ ਲੋਕਾਂ ਦੇ ਮਨ 'ਚੋਂ ਇਹ ਪਾਲਿਸੀ ਰੱਦ ਹੋ ਚੁੱਕੀ ਹੈ। ਤੇ ਇਹ ਵੀ ਭਗਵੰਤ ਸਿੰਘ ਮਾਨ ਕਹਿੰਦੇ ਰਹੇ ਆ ਕਿ ਜਿਹੜੀ ਗੱਲ ਲੋਕਾਂ 'ਚੋਂ ਰੱਦ ਹੋ ਜੇ, ਲੋਕ ਵੱਡੇ ਹੁੰਦੇ ਨੇ, ਉਹ ਚੀਜ਼ ਫਿਰ ਰੱਦ ਹੀ ਹੁੰਦੀ ਹੈ। ਲੋਕ ਆਪਣੀਆਂ ਜ਼ਮੀਨਾਂ ਦੀ ਬਚਾਉਣ ਦੇ ਲਈ ਵੱਖੋ ਵੱਖਰੇ ਤਰੀਕੇ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਲਗਾਤਾਰ ਸਰਕਾਰ ਖਿਲਾਫ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਸਰਕਾਰ ਦੇ ਪਿੰਡਾਂ ਦੇ ਵਿੱਚ ਵੜਨ ਦੇ ਬੋਰਡ ਖਿਲਾਫ ਲਾ ਰਹੇ ਆ। ਸੋ ਇਹ ਮਾਹੌਲ ਪੰਜਾਬ 'ਚ ਬਣਿਆ ਹੋਇਆ, ਪੰਜਾਬ ਦੀ ਤਸਵੀਰ ਹੈ। ਪੰਜਾਬ ਵਾਰ-ਵਾਰ ਉਬਾਲਾ ਮਾਰਦਾ ਤੇ ਪੰਜਾਬ ਨੇ ਉਬਾਲਾ ਅੱਜ ਫਿਰ ਮਾਰਿਆ। ਵੱਡੀ ਗਿਣਤੀ ਦੇ ਵਿੱਚ ਤੁਸੀਂ ਸੜਕਾਂ ਤੇ ਆਓਗੇ ਤਾਂ ਤੁਹਾਨੂੰ ਟਰੈਕਟਰ ਮਾਰਚ ਦੇਖਣ ਨੂੰ ਮਿਲਣਗੇ। ਜਾਮ ਲੱਗੇ ਹੋਏ ਆ, ਮੇਨ ਹਾਈਵੇ ਤੱਕ ਜਾਮ ਕੀਤੇ ਹੋਏ ਆ ਕਿਸਾਨਾਂ ਨੇ। ਇਹ ਤਸਵੀਰਾਂ ਦੱਸਦੀਆਂ ਨੇ ਕਿ ਮੁੜ ਤੋਂ ਵੀਹ ਵੀਹ ਵਾਲਾ ਅੰਦੋਲਨ ਬਣਦਾ ਨਜ਼ਰ ਆ ਰਿਹਾ। ਪੰਜਾਬ ਦੀ ਧਰਤੀ, ਪੰਜਾਬ ਦੀ ਧਰਤੀ ਤੇ ਫਿਰ ਉਹ ਚੀਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਪੰਜਾਬ ਫਿਰ ਦਾ ਪੰਜਾਬ ਦਾ ਖੂਨ ਖੌਲ ਰਿਹਾ, ਪੰਜਾਬ ਦੁਬਾਰਾ ਸੜਕਾਂ ਤੇ ਆ ਗਿਆ। ਤਾਂ ਇਹ ਚੀਜ਼ਾਂ ਦੱਸ ਦੇਣਗੀਆਂ ਅੱਜ ਸਰਕਾਰ ਨੂੰ। ਹੋ ਸਕਦਾ ਹੈ ਕਿ ਸਰਕਾਰ ਇਸ ਰੋਡ ਸ਼ੋਅ ਤੋਂ ਬਾਅਦ ਹੀ ਕੋਈ ਫੈਸਲਾ ਇਸ ਪਾਲਿਸੀ ਨੂੰ ਲੈ ਕੇ ਲੈ ਲਵੇ।